ਇਤਿਹਾਸਿਕ ਗੁਰਦੁਆਰਾ sri ਗੁਰੂ ਗੋਬਿੰਦ ਸਿੰਘ ਜੀ। ਇਹ gurdwara ਮੰਡੀ ਵਿਖੇ ਸਥਿਤ ਹੈ, ਹਿਮਾਚਲ ਦੇ ਵਿੱਚ, ਮੰਡੀ ਸ਼ਹਿਰ ਦੇ ਵਿੱਚ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਉੱਪਰ ਇਹ gurdwara ਬਣਿਆ ਹੋਇਆ ਹੈ। ਤੁਸੀਂ ਇਹ ਗੁਰਦੁਆਰੇ ਦਾ ਵਿਊ ਚੈੱਕ ਕਰੋ। ਇਸ ਗੁਰਦੁਆਰੇ ਦਾ ਇਤਿਹਾਸ ਹੈ ਜਿਹੜਾ, ਉਹ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸੂਗਾ। ਵੀਡੀਓ ਦਾ ਇਤਿਹਾਸ ਬਹੁਤ ਸੋਹਣਾ ਇਤਿਹਾਸ ਹੈ। ਪਹਿਲਾਂ ਅਸੀਂ ਗੁਰਦੁਆਰੇ ਦੇ ਕੁਛ ਕੁ ਚੱਲ ਝਾਕੀਆਂ ਦੇਖੋ। ਗੁਰਦੁਆਰੇ ਦੇ ਵਿੱਚ ਤੁਹਾਨੂੰ ਸਾਰੀ ਸਹੂਲਤ ਮਿਲਦੀ ਹੈ, ਰਾਤ ਰਹਿਣ ਵਾਸਤੇ ਕਮਰੇ ਮਿਲ ਜਾਂਦੇ ਆ, ਇੱਕ ਨੋਰਮਲ ਜਿਹੀ ਪਰਚੀ ਹੈ ਸੇਵਾ, ਲੰਗਰ ਮਿਲ ਸਕਦਾ, ਲੰਗਰ ਜਦੋਂ ਮਰਜ਼ੀ ਤੁਹਾਡਾ ਜੀ ਕਰੇ ਇੱਥੇ ਲੰਗਰ ਦੀ ਸੁਵਿਧਾ ਹੈਗੀ ਆ। ਤੁਹਾਨੂੰ ਸਵੇਰੇ ਸਵੇਰੇ ਪੰਜ ਵਜੇ ਲੰਗਰ ਛਕਣਾ, ਪੰਜ ਵਜੇ ਵੀ ਤੁਹਾਨੂੰ ਲੰਗਰ ਮਿਲ ਜੂ। ਬਾਕੀ ਸਾਰਾ ਦਿਨ ਤਾਂ ਚੱਲਦਾ ਹੀ ਚੱਲਦਾ। ਦਰਬਾਰ ਸਾਹਿਬ ਆ ਗਏ ਇੱਧਰ। ਇੱਧਰ gurdwara ਸਾਹਿਬ ਦੀ ਪਾਰਕਿੰਗ ਆ ਗਈ, ਇੱਥੇ ਯਾਤਰੀਆਂ ਦੇ ਸਾਧਨ ਲਈ ਜਗ੍ਹਾ ਬਣੀ ਹੋਈ ਹੈ। ਸਤਿ sri ਅਕਾਲ। ਇਹ ਇਹਨਾਂ ਦੀ ਬਣੀ ਹੋਈ ਆ ਬਈ gurdwara ਸਾਹਿਬ ਦੀ ਰਿਹਾਇਸ਼ ਮੰਡੀ ਵਿਖੇ। ਜੇ ਕੋਈ ਵੀ ਯਾਤਰੀ ਰਾਤ ਬਰਾਤ ਹਨੇਰਾ ਸਵੇਰਾ ਹੁੰਦਾ ਤਾਂ ਇੱਥੇ ਰਾਤ ਕੱਟ ਸਕਦਾ। ਆ ਤੁਸੀਂ ਦੇਖ ਲਓ ਕਿੰਨੀ ਪਬਲਿਕ ਹੈ ਜਿਹੜੀ ਕਿ ਇੱਥੇ ਰਾਤ ਕੱਟ ਰਹੀ ਹੈ। ਇੱਕ ਨੋਰਮਲ ਜਿਹੀ ਪਰਚੀ ਆ ਕਮਰੇ ਦੀ ਤਿੰਨ ਸੌ ਰੁਪਏ ਦੀ।
ਆਹ ਇਹਨਾਂ ਦੀ ਬਿਲਡਿੰਗ ਬਣੀ ਹੈ, ਤੁਸੀਂ ਚੈੱਕ ਕਰੋ। ਇਸ ਸਾਈਡ ਆ ਕੇ ਇਹਨਾਂ ਦਾ ਲੰਗਰ ਹਾਲ ਤੇ ਆਹ gurdwara ਸਾਹਿਬ ਹੈ। ਬਈ ਅਸੀਂ ਇਸ ਟਾਈਮ ਖੜੇ ਸੀਗੇ ਆਹ ਲੋਕਪਾਲ ਦਫ਼ਤਰ ਆ ਮੰਡੀ ਜ਼ਿਲ੍ਹੇ ਦਾ, ਤੇ ਸਵੇਰ ਸਵੇਰ ਦਾ ਟਾਈਮ ਆ। ਆਹ ਕੁਛ ਕੁ ਸੜਕਾਂ ਨੇ, ਅਸੀਂ ਉੱਪਰਲੇ ਪਾਸੇ ਨੂੰ ਆਏ ਸੀਗੇ ਤੇ ਤੁਹਾਨੂੰ ਮੈਂ ਇੱਥੋਂ ਦਾ ਗਰਾਊਂਡ ਦਿਖਾਉਣਾ, ਸਟੇਡੀਅਮ ਕਹਿੰਦੇ ਜਿਹਨੂੰ। ਇੱਥੇ ਕੋਈ ਫੰਕਸ਼ਨ ਦੀ ਤਿਆਰੀ ਚੱਲ ਰਹੀ ਆ। ਆਹ ਚੈੱਕ ਕਰੋ ਤੁਸੀਂ, ਇਹ ਹੈਗਾ ਇੱਥੋਂ ਦਾ ਸਟੇਡੀਅਮ ਤੇ ਨਾਲ ਹੈਗਾ ਇਹਦੇ ਕਾਲਜ ਆ। ਇਹ ਸਾਡੀ ਇਹ ਬਿਲਡਿੰਗ ਜਿਹੜੀ ਹੈ ਕਾਲਜ ਦੀ ਰੈਡੀ ਹੋ ਰਹੀ ਆ, ਆਹ ਜਿਹੜੀ ਤੁਸੀਂ ਦੇਖ ਰਹੇ ਹੋ ਅੱਧੀ ਤਿਆਰ ਆ। ਤੇ ਇਹ ਹੈਗਾ ਇਹਦਾ ਗਰਾਊਂਡ। ਤੇ ਆਪਾਂ ਚੱਲਦੇ ਹਾਂ ਹੁਣ ਉੱਪਰ ਵੱਲ ਨੂੰ। ਇੱਧਰ ਹੈਗੀ ਇਹਨਾਂ ਦੀ ਸੰਸਦ, ਜਿੱਥੇ ਕੰਗਣਾ ਰਣੌਤ ਬਹਿੰਦੀ ਆ। ਆਹ ਰੋਡ ਜਾਂਦਾ ਉੱਪਰ ਨੂੰ। ਰਾਮ ਆਪਦਾ ਵਲੌਗ ਬਣਾਉਣ ਲੱਗਿਆ ਹੋਇਆ, ਇੱਧਰ ਆਪਣਾ ਵਲੌਗ ਰੈਡੀ ਹੋਈ ਜਾਂਦਾ। ਤੁਸੀਂ ਆਹ ਉੱਪਰਲਾ ਵਿਊ ਚੈੱਕ ਕਰੋ ਕਰਾਂ। ਇਹ ਨੀਚੇ ਆ ਗਿਆ ਪਾਰਕਿੰਗ, ਇਹਦੇ ਨੀਚੇ ਹੈਗਾ ਬੱਸ ਸਟੈਂਡ ਮੰਡੀ ਦਾ। ਤੁਸੀਂ ਆਹ ਚੈੱਕ ਕਰੋ ਕਰਾ ਵਿਊ ਹੈ ਨਾ ਸ਼ਿਰਾ ਗੱਲਬਾਤ ਮੰਡੀ ਸ਼ਹਿਰ ਦੀ। ਉੱਪਰਲੇ ਪਾਸੇ ਸੂਰਜ ਨਿਕਲਿਆ ਆ, ਇੱਧਰ ਹਜੇ ਸੂਰਜ ਰਹਿੰਦਾ, ਨਿਕਲਿਆ ਨਹੀਂ ਹੈਗਾ। ਤੇ ਉਹ ਥੱਲੇ ਸਾਰੀ ਹੈਗੀ ਆ ਮਾਰਕੀਟ। ਇੱਥੇ ਦਿਨ ਵੇਲੇ ਇੰਨੀ ਭੀੜ ਹੋ ਜਾਂਦੀ ਆ, ਤੁਹਾਨੂੰ ਲੰਘਣ ਦਾ ਔਖਾ ਹੋ ਜਾਂਦਾ। ਇੱਕ ਇਹ ਥੱਲੇ ਨੂੰ ਢਲਾਣ ਹੈ।
ਦੇਖ।
ਆਇਆ ਉੱਪਰ ਵੱਲ ਹੁਣ ਮਾੜਾ ਜਿਹਾ ਉੱਥੇ ਤੱਕ ਤਾਂ ਜਾਈਏ, ਸੰਸਦ ਤਾਂ ਦੇਖ ਆਈਏ।
ਸੰਸਦ ਤਾਂ ਦੇਖੀ ਪਈ ਆ।
ਆਇਆ। ਤੇ ਮੰਡੀ ਸ਼ਹਿਰ ਦੇ ਵਿੱਚੋਂ ਵਿੱਚ ਇੱਕ ਇਹ ਪਾਰਕ ਬਣਿਆ ਹੋਇਆ, ਜਿਹਦੇ ਨਾਲ ਨਾਲ ਮਾਰਕੀਟ ਹੈ ਚਾਰ ਚੁਫੇਰੇ। ਆਹ ਤੁਸੀਂ ਇੱਧਰ ਚੈੱਕ ਕਰੋ, ਮਾਰਕੀਟ ਬਣੀ ਹੋਈ ਹੈ ਤੇ ਸੈਂਟਰ ਦੇ ਵਿੱਚ ਇੱਕ ਆ ਮੰਦਿਰ ਟਾਈਪ ਬਣਿਆ ਹੋਇਆ, ਕਲੋਕ। ਇਸ ਤਰ੍ਹਾਂ ਦੀ ਸਾਰੀ ਮਾਰਕੀਟ ਹੈ ਤੇ ਆਲੇ ਦੁਆਲੇ ਸ਼ਹਿਰ ਸ਼ਹਿਰ ਵਸਿਆ ਹੋਇਆ। ਤੇ ਇੱਧਰ ਤੁਹਾਨੂੰ ਮੈਂ ਮੇਰੇ ਪਿਛਲੇ ਪਾਸੇ ਦਿਖਾਉਣਾ ਹੈ, ਚੰਡੀਗੜ੍ਹ ਥ੍ਰੀ ਵੀ ਟੂ ਦੀ ਮਾਰਕੀਟ ਯਾਦ ਕਰਾਉਂਦੀ ਹੈ ਸਾਰੀ। ਫਿਲਹਾਲ ਬੰਦ ਆ ਜੀ, ਸੈਰ ਕਰਨ ਆਏ ਸੀ ਸਵੇਰੇ ਸਵੇਰੇ, ਸਾਨੂੰ ਕੁਛ ਇਹੋ ਜਿਹਾ ਨਜ਼ਾਰਾ ਦਿਖਿਆ ਤੇ ਤੁਹਾਨੂੰ ਦਿਖਾਉਣਾ ਮੈਂ ਸਾਰਾ ਪਾਰਕ ਚੈੱਕ ਕਰਾਉਣਾ।
ਥੱਲੇ ਮਾਰਕੀਟ ਬਹੁਤ ਘੈਂਟ ਬਣੀ ਹੋਈ ਹੈ, ਦੁਕਾਨਾਂ ਹਾਲੇ ਤਕਰੀਬਨ ਬੰਦ ਨੇ। ਮੰਡੀ ਸ਼ਹਿਰ ਵੀ ਬਹੁਤ ਵਧੀਆ ਸ਼ਹਿਰ ਹੈ। ਜਿਹੜੀ ਕੰਗਣਾ ਰਣੌਤ ਆ, ਇੱਥੋਂ ਦੀ ਸੰਸਦ ਉਹ ਆ, ਮੈਂਬਰ ਆ। ਜਾਂਦਾ ਥੱਲੇ ਨੂੰ ਰਾਹ। ਇੱਧਰ ਕੁਛ ਬਾਹਰ ਦਾ ਹੈ ਜਾਂ ਨਜ਼ਾਰਾ। ਇਹ ਕੋਈ ਮੰਦਿਰ, ਕੋਈ ਪ੍ਰੋਗਰਾਮ ਚੱਲ ਰਿਹਾ, ਉਸ ਸਾਈਡ ਤੇ ਮੰਦਿਰ ਵੀ ਹੈਗਾ। ਸਕੂਲ, ਕਾਲਜ, ਯੂਨੀਵਰਸਿਟੀਆਂ, ਇੱਧਰ ਬਹੁਤ ਕੁਛ ਹੈ। ਇੱਥੇ ਸਾਰੀ ਸਹੂਲਤ ਅੱਜ ਦੇ ਟਾਈਮ ਪਹਿਲਾਂ ਵਾਲੇ ਟਾਈਮ ਨਾਲੋਂ। ਸਕਰੀਨ ਲੱਗੀ ਆ ਬਹੁਤ ਵੱਡੀ। ਮੰਡੀ ਦਾ ਸਾਰਾ ਦਿਖਾਇਆ ਜਾ ਵੀ ਕੀ ਕੁਛ ਆ ਰਿਹਾ। ਇਹ ਆ ਜੀ ਮੰਡੀ ਸ਼ਹਿਰ ਆ। ਕੁਛ ਇਸ ਤਰ੍ਹਾਂ ਦਾ ਨਜ਼ਾਰਾ ਮੰਡੀ ਸ਼ਹਿਰ ਦਾ। ਪਹਾੜ ਆ, ਸਵੇਰੇ ਸਵੇਰੇ ਪਹਾੜਾਂ ਦੇ ਵਿੱਚ ਮਿੱਠੀ ਮਿੱਠੀ ਠੰਡ ਤੇ ਆ ਥੱਲੇ ਚੱਲਦੀ ਆ ਨਦੀ। ਵਹਾਅ ਇਹਦਾ ਬਹੁਤ ਘੱਟ ਆ ਹੁਣ। ਤੇ ਅਸੀਂ ਮੰਡੀ ਸ਼ਹਿਰ ਦੇ ਸੈਂਟਰ ਦੇ ਵਿੱਚ ਖੜਿਆ, ਪੁਲ ਬਣਿਆ ਹੋਇਆ ਤੇ ਆਹ ਸੜਕ ਨਿਕਲ ਜਾਂਦੀ ਹੈ ਸੁੰਦਰ ਨਗਰ ਨੂੰ, ਜਿਹੜਾ ਕਿ ਇੱਥੋਂ ਤਕਰੀਬਨ ਵੀਹ ਤੋਂ ਪੱਚੀ ਕਿਲੋਮੀਟਰ ਹੈ। ਤੇ ਜਿਹੜਾ ਪੁਲ ਆ ਗਿਆ, ਇਹ ਮੰਡੀ ਸ਼ਹਿਰ ਦਾ ਸਾਰਾ ਅੰਦਰਲਾ ਏਰੀਆ ਆ ਗਿਆ ਇੱਧਰ ਦੀ। ਇਦਾਂ ਦਾ ਕੁਛ ਇਹ ਏਰੀਆ। ਤੁਹਾਨੂੰ ਆਹ ਪੁਲ ਦੀ ਦੂਸਰੀ ਸਾਈਡ ਜਾ ਕੇ ਵੀ ਦਿਖਾਉਣੇ ਆ। ਇਹ ਆ ਗਿਆ ਪੁਲ ਦੀ ਦੂਸਰੀ ਸਾਈਡ। ਤੁਸੀਂ ਉਹ ਦੇਖੋ, ਉੱਥੇ ਘਰ ਬਣੇ ਹੋਏ ਆ। ਇੱਥੇ ਵੀ ਲੋਕ ਗੁਜ਼ਾਰਾ ਕਰਦੇ ਆ ਇਹਨਾਂ ਥਾਵਾਂ ਤੇ। ਮੰਡੀ ਸ਼ਹਿਰ ਨੇ ਤਰੱਕੀ ਬਹੁਤ ਕਰ ਲਈ, ਬਹੁਤ ਕੁਛ ਹੈ ਇੱਥੇ। ਇਹ ਹੈ ਜੀ ਮੰਡੀ ਸ਼ਹਿਰ ਦਾ ਮਾਰਨਿੰਗ ਦਾ ਵਿਊ। ਇਹ ਹੈ ਜੀ ਮੰਡੀ ਸ਼ਹਿਰ ਪੂਰੇ ਦਾ ਪੂਰਾ। ਸਵੇਰੇ ਸਵੇਰੇ ਦਾ ਟਾਈਮ ਹੈ, ਤਕਰੀਬਨ ਸੱਤ ਕੁ ਵਜੇ ਦਾ। ਸਾਰਾ ਰੋਡ, ਸਾਰਾ ਸਿਸਟਮ ਖਾਲੀ ਪਿਆ।
ਫੋਟੋ ਦੇ ਕਿੰਨੀ ਘੈਂਟ ਆਈ ਆ ਉਹ।
ਤੇ
ਲੱਗਦਾ ਵੀਰ ਆ ਗਿਆ।
ਤੂੰ ਮੂਹਰੇ ਰਿਹਾ ਕਰ।
ਮੈਂ ਖਿੱਚ ਕੇ ਲਿਆਉਣੇ ਨੇ ਫੋਟੋ ਉੱਥੇ।
ਓਏ, ਇਹ ਹੈ ਜੀ ਮਾਰਨਿੰਗ ਦਾ ਵਿਊ ਮੰਡੀ ਸ਼ਹਿਰ ਦਾ, ਕਰੋ ਚੈੱਕ ਕਰਾਂ।